ਇੱਕ ਪਾਸੇ ਸਰਕਾਰਾਂ ਜਿੱਥੇ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਵਿੱਚ ਲੱਗੀਆਂ ਹੋਈਆਂ ਹਨ, ਉੱਥੇ ਹੀ ਜੰਗਲਾਤ ਮਹਿਕਮੇ ਦੀ ਮਿਲੀ ਭੁਗਤ ਨਾਲ ਭਾਖੜਾ ਦੇ ਕਿਨਾਰੇ ਲੱਗੇ ਲੱਖਾਂ ਰੁਪਏ ਦੇ ਕੀਮਤ ਦੇ ਦਰਖਤਾਂ ਨੂੰ ਵੇਚਿਆ ਜਾ ਰਿਹਾ ਹੈ। ਰੋਜ਼ਾਨਾ ਸਵੇਰੇ ਸ਼ਾਮ ਸੈਰ ਕਰਨ ਵਾਲੇ ਲੋਕਾਂ ਨੇ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਪਿੰਡ ਫਤਿਹਪੁਰ ਅਤੇ ਚੀਕਾ ਰੋਡ ਤੇ ਲੱਗੇ ਦਰਖਤਾਂ ਨੂੰ ਰੋਜ਼ਾਨਾ ਰਾਤ ਸਮੇਂ ਕੱਟ ਦਿੱਤਾ ਜਾਂਦਾ ਹੈ ਅਤੇ 3-4 ਦਿਨਾਂ ਬਾਅਦ ਚੁੱਕ ਕੇ ਵੇਚਿਆ ਜਾਂਦਾ ਹੈ। ਜਦੋਂ ਇਸ ਦੀ ਜਾਣਕਾਰੀ ਮੀਡੀਆ ਨੂੰ ਮਿਲੀ ਤਾਂ ਮੌਕੇ ਤੇ ਪਹੁੰਚ ਕੇ ਦਰਜਨਾਂ ਦਰਖਤ ਕੱਟੇ ਮਿਲੇ। ਇੱਕ ਦਰਖਤ ਦੇ ਚਾਰੇ ਪਾਸੇ ਨੰਬਰ ਲਗਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ। ਜੰਗਲਾਤ ਮਹਿਕਮੇ ਦੇ ਅਧਿਕਾਰੀ ਜਗਦੀਪ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਖਜੂਰ ਦੇ ਦਰਖਤ ਦੇ ਚੋਰੀ ਹੋਣ ਦੀ ਗੱਲ ਨੂੰ ਮੰਨਦਿਆਂ ਕਾਰਵਾਈ ਕਰਨ ਦੀ ਗੱਲ ਕਹੀ। ਜਾਣਕਾਰੀ ਅਨੁਸਾਰ ਜੇਕਰ ਇੱਕ ਦਰਖਤ ਜਿਸ ਦੀਆਂ ਟਾਹਣੀਆਂ ਵੱਖ-ਵੱਖ ਹੁੰਦੀਆਂ ਹਨ ਤਾਂ ਉਹਨਾਂ ਤੇ ਇੱਕ ਹੀ ਨੰਬਰ ਲਿਖਿਆ ਜਾਣਾ ਚਾਹੀਦਾ ਹੈ, ਪਰ ਮਹਿਕਮੇ ਵੱਲੋਂ ਇਹ ਚਾਰੇ ਦਰਖਤਾਂ ਦੇ ਅਲੱਗ-ਅਲੱਗ ਨੰਬਰ ਲਿਖੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਸੀ, ਜਿਸ ਬਾਰੇ ਉਹ ਕੁਝ ਨਹੀਂ ਬੋਲੇ। ਰੇਂਜ ਅਫਸਰ ਨਾਲ ਫੋਨ ਤੇ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਦਫ਼ਤਰ ਵਿੱਚ ਨਾ ਹੋਣ ਦੀ ਗੱਲ ਕਹਿੰਦਿਆਂ ਸਮਾਣਾ ਵਿੱਚ ਆਪਣੀ ਆਰਜੀ ਡਿਊਟੀ ਦੱਸਦਿਆਂ ਉਹਨਾਂ ਕਿਹਾ ਕਿ ਮੈਨੂੰ ਇਹਨਾਂ ਦਰਖਤਾਂ ਦੇ ਵੇਚਣ ਬਾਰੇ ਕੋਈ ਜਾਣਕਾਰੀ ਨਹੀਂ ਹੈ। ਕੌਂਸਲਰ ਜਿਤਨ ਵਰਮਾ ਅਤੇ ਮੰਗਤ ਮਵੀ ਨੇ ਮਹਿਕਮੇ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਏ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਸ਼ਰਮਾ ਜੀ, ਦੇਖੋ, ਇਹ ਬਹੁਤ ਮਾੜੀ ਗੱਲ ਹੈ। ਆਪਣੇ ਗੁਰੂਆਂ ਨੇ ਵੀ ਕਿਹਾ ਕਿ ਜਿਹੜਾ ਇਹ ਵਾਤਾਵਰਨ ਹੈ, ਇਹ ਆਪਣਾ ਸਾਰਾ ਇਹਦੇ ਸਾਰਾ ਕੁਛ ਇਹਦੀ ਆਧਾਰਿਤ ਹੈ ਅਤੇ ਆਪਾਂ ਇਹਨੂੰ ਪੱਟਣ 'ਤੇ ਲੱਗੇ ਹੋਏ ਹਾਂ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੇਖੋ ਗਰਮੀ ਕਿੰਨੀ ਵੱਧ ਗਈ ਹੈ। ਸਰਕਾਰਾਂ ਤਾਂ ਇੱਕ ਪਾਸੇ ਦਿੰਦੀਆਂ ਨੇ, ਬਿਆਨ ਦਿੰਦੀਆਂ ਨੇ ਕਿ ਰੁੱਖ ਲਗਾਓ, ਰੁੱਖ ਹੀ ਜੀਵਨ ਹੈ। ਪਿਛਲੀ ਸਰਕਾਰ ਦੇ ਵਿੱਚ ਵੀ ਜਦੋਂ ਕਾਂਗਰਸ ਸਰਕਾਰ ਸੀ, ਉਦੋਂ 550 ਬੂਟਾ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਸਮਰਪਿਤ ਹਰੇਕ ਪਿੰਡ ਦੇ ਵਿੱਚ 550 ਬੂਟਾ ਲਾਇਆ ਸੀਗਾ, ਸ਼ਹਿਰਾਂ ਦੇ ਵਿੱਚ ਵੀ ਬੂਟੇ ਲਾਏ ਸੀਗੇ, ਤਾਂ ਜੋ ਜਿਹੜਾ ਇਹ ਵਾਤਾਵਰਨ ਹੈ ਇਹਨੂੰ ਸ਼ੁੱਧ ਕੀਤਾ ਜਾਵੇ, ਕਿਉਂਕਿ ਸਾਰਾ ਕੁਛ ਇਹ 'ਤੇ ਡਿਪੈਂਡ। ਪਿੱਛੇ ਤੁਹਾਨੇ ਦੇਖਿਆ ਹੋਣਾ ਕਰੋਨਾ ਸਮੇਂ ਦੇ ਵਿੱਚ ਜਦੋਂ ਆਵਾਜਾਈ ਠੱਪ ਹੋ ਗਈ ਤਾਂ ਇਸੇ ਰੁੱਖਾਂ ਨੇ ਵਾਤਾਵਰਨ ਨੂੰ ਇੰਨਾ ਸਾਫ਼ ਕਰਤਾ। ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਲੋੜ ਹੈ। ਅਤੇ ਦੂਜੇ ਪਾਸੇ ਜਿਹੜਾ ਜੰਗਲਾਤ ਮਹਿਕਮਾ ਉਹਨਾਂ ਨੇ ਰੁੱਖ ਲਗਾਉਣੇ ਤਾਂ ਕੀ ਨੇ, ਬਚਾਉਣੇ ਤਾਂ ਕੀ ਨੇ, ਉਲਟਾ ਇਸ ਮਾਫੀਏ ਨਾਲ ਰਲ ਕੇ ਇਹ ਦਰੱਖਤ ਜਿਹੜੇ ਮਹਿੰਗੇ ਭਾਅ ਦੇ ਦਰੱਖਤ ਨੇ ਕਈ ਪੱਟ ਕੇ ਵੇਚ ਰਹੇ ਨੇ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ, ਇਹ ਖੇਦ ਹੈ ਇਸ ਗੱਲ ਦਾ ਕਿ ਜੰਗਲਾਤ ਮਹਿਕਮਾ ਇਸ ਗੱਲ ਪਿੱਛੇ ਸੀਰੀਅਸ ਨਹੀਂ ਹੈਗਾ ਕਿ ਆਪਣੇ ਅੱਜ ਗਰਮੀ ਕਿੰਨੀ ਵੱਧ ਚੁੱਕੀ ਹੈ ਅਤੇ ਵਾਤਾਵਰਨ ਕਿੰਨਾ ਪ੍ਰਦੂਸ਼ਿਤ ਹੋ ਚੁੱਕਿਆ ਹੈ। ਰੁੱਖ ਲਗਾਉਣ ਦੀ ਮੁਹਿੰਮ ਤਾਂ ਕੀ ਚਲਾਉਣੀ ਸੀ, ਜਿਹੜੇ ਲੱਗੇ ਹੋਏ ਪੁਰਾਣੇ ਪੁਰਾਤਨ ਜਿਹੜੇ ਰੁੱਖ ਨੇ ਉਹਨਾਂ ਨੂੰ ਪੱਟ ਰਹੇ ਨੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਦਰਖਤ ਵੱਢੇ ਜਾ ਰਹੇ ਹੈ?
ਮੈਂ ਇੱਕ ਵਾਰ ਉੱਥੋਂ ਲੰਘਿਆ ਜਾ ਰਿਹਾ ਸੀ, ਉੱਥੇ ਨਾ ਰੁੱਖ ਦੇ ਆਲੇ ਦੁਆਲੇ ਟੋਆ ਪੱਟਿਆ ਦੇਖਿਆ। ਇੱਕ WhatsApp ਦੇ ਵਿੱਚੋਂ ਵੀਡੀਓ ਵੀ ਚੱਲੀ ਸੀਗੀ, ਉਹ ਟੋਆ ਪੱਟ ਕੇ ਉੱਥੇ ਮਤਲਬ ਦੇਖਿਆ ਵੀ ਰੁੱਖ ਗਾਇਬ ਹੈ। ਕਈ ਹੋਰ ਰੁੱਖ ਪੱਟਣ ਦੀ ਤਿਆਰੀ ਵੀ ਲੱਗੀ ਮੈਨੂੰ, ਪਰ ਨਹੀਂ, ਉਹ ਇਹਨਾਂ ਦੇ ਮੈਂ ਚਾਹੁੰਦਾ ਵੀ ਇਹਨਾਂ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਖਜੂਰ ਦੇ ਰੁੱਖ ਸੀ ਉਹ?
ਮੈਂ ਸਰਕਾਰ ਨੂੰ ਵੀ ਅਪੀਲ ਕਰਦਾ, ਜੇ ਸਰਕਾਰੀ ਅਫਸਰ ਇਹ ਕੰਮ ਗਲਤ ਕਰ ਰਹੇ ਨੇ ਤਾਂ ਉਹਨਾਂ 'ਤੇ ਇਸ ਚੀਜ਼ ਦੀ ਕਾਰਵਾਈ ਹੋਣੀ ਚਾਹੀਦੀ ਹੈ।
ਨਹੀਂ, ਕਹਿੰਦੇ ਖਜੂਰ ਦੇ ਰੁੱਖ ਦੀ ਕੀਮਤ ਬਹੁਤ ਵੱਡੀ,
ਖਜੂਰ ਦੇ ਦਰਖਤ ਸੀ ਜੀ, ਮਹਿੰਗੇ ਭਾਅ ਦੇ ਦਰਖਤ ਨੇ ਖਜੂਰ ਦੇ। ਇਹ ਜ਼ਿਆਦਾਤਰ ਬੜੇ ਮਤਲਬ ਕੋਠੀਆਂ ਦੇ ਵਿੱਚ ਬੜੀ ਸਜਾਵਟ ਲਈ ਲਗਾਏ ਜਾਂਦੇ ਨੇ। ਪਰ ਮੈਨੂੰ ਇਹ ਲੱਗਦਾ ਵੀ ਇਹ ਜਿਹੜੇ ਅਫਸਰ ਨੇ ਜਾਂ ਜੰਗਲਾਤ ਮਹਿਕਮਾ, ਇਹ ਇਹਦਾ ਤਾਂ ਇਹਨਾਂ ਨਾਲ ਮਾਫੀਆ ਨਾਲ ਰਲ ਕੇ ਕੰਮ ਕਰ ਰਿਹਾ ਇਹ।
ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਤਾਂ ਜੀ ਦੇਖੋ ਅਪੀਲ ਕਰਦਾ ਸਰਕਾਰ ਨੂੰ ਵੀ, ਜਿਵੇਂ ਕਿ ਹੁਣ ਚੋਣ ਜਾਬਤਾ ਲੱਗਿਆ ਹੋਇਆ, ਤਾਂ ਇਸ ਦੇ ਕਈ ਵਾਰ ਕੀ ਹੁੰਦਾ, ਅਫਸਰ ਜਾਂ ਜਿਹੜਾ ਇਹ ਜੰਗਲਾਤ ਮਹਿਕਮਾ ਇਸ ਚੀਜ਼ ਦਾ ਨਜਾਇਜ਼ ਫਾਇਦਾ ਚੱਕ ਰਹੇ ਹੋਣ ਜਾਂ ਜਿਹੜੇ ਮਾਫੀਆ ਇਸ ਚੀਜ਼ ਦਾ ਨਜਾਇਜ਼ ਫਾਇਦਾ ਚੱਕ ਰਿਹਾ ਹੋਵੇ। ਮੈਂ ਚੋਣ ਕਮਿਸ਼ਨ ਨੂੰ ਵੀ ਜਾਂ ਹੋਰ ਵੀ ਜਿਹੜੇ ਇਸ ਨਾਲ ਸੰਬੰਧਿਤ ਅਫਸਰ ਨੇ ਜੰਗਲਾਤ ਮਹਿਕਮੇ ਦੇ ਜਾਂ ਇਹਨਾਂ ਦੇ ਮੰਤਰੀ ਨੇ ਜੋ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਇਸ ਚੀਜ਼ 'ਤੇ ਧਿਆਨ ਦੇ ਕੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਇਹੋ ਜਿਹੇ ਕੋਈ ਜਿਹੜਾ ਕੰਮ ਨੇ ਨਾ ਕਰ ਸਕਣ।
ਇਹਦਾ ਜਿਹੜਾ ਤੁਸੀਂ ਕਹਿੰਦੇ ਹੋ ਇੱਕ ਦਰਖਤ ਦੇ ਉੱਤੇ ਇੱਕ ਹੀ ਨੰਬਰ ਹੁੰਦਾ, ਜਿਹੜੇ ਤੁਸੀਂ 3 4 4 ਕਹਿੰਦੇ ਹੋ ਉਹ ਠੀਕ ਆ। ਕਈ ਜਗ੍ਹਾ ਤਾਂ ਕਈ ਵਾਰੀ ਪੁਰਾਣੀਆਂ ਪਲੇਟਾਂ ਬਣੀਆਂ ਹੋਈਆਂ ਉਹ ਮਿਟਦੀਆਂ ਨੇ, ਮਤਲਬ ਪੱਕੀ ਹੱਡੀ ਕੱਢ ਕੇ ਉਹ ਕੀਤਾ ਜਾਂਦਾ ਅਤੇ ਉਹ ਵੀ ਕਾਰਨ ਹੋ ਜਾਂਦੇ ਨੇ। ਅਤੇ ਬਾਕੀ ਜਿਹੜਾ ਤੁਸੀਂ ਕਹਿ ਰਹੇ ਹੋ ਇਹ ਇੱਕ ਦੇਖੋ, ਜੇਕਰ 4.5 ਫੁੱਟ ਛਾਤੀ ਦੇ ਬਰਾਬਰੋਂ ਥੱਲੋਂ ਇੱਕ ਦਰਖਤ ਆ ਮੰਨ ਲਓ, ਉੱਪਰ ਜਾ ਕੇ ਉਹਦੇ 3-4 ਟਾਹਣੇ ਬਣ ਗਏ, ਠੀਕ ਆ, ਉਹਨਾਂ ਨੂੰ ਇੱਕ ਨੰਬਰ ਨਹੀਂ ਲੱਗੂਗਾ, ਉਹਨਾਂ ਨੂੰ ਚਾਰੇ ਨੰਬਰ ਲੱਗਣਗੇ, ਜੇ 4 ਨੇ, 3 ਨੇ, 2 ਨੇ। ਕਿਉਂਕਿ 4.5 ਫੁੱਟ ਤੋਂ ਜੇ ਥੱਲੋਂ ਮਤਲਬ ਉਹ ਅਲੱਗ-ਅਲੱਗ ਹੋ ਗਏ ਤਾਂ ਅਲੱਗ-ਅਲੱਗ ਹੀ ਨੰਬਰ ਦੇਣਾ ਪੈਣਾ।
ਇਹ ਕੋਈ ਰੂਲ ਮਤਲਬ ਹੁਣ ਲਾਗੂ ਕੀਤਾ ਕਿ ਪਹਿਲੇ ਲਾਗੂ ਸੀ ਇਹ?
ਇਹ ਪਹਿਲਾਂ ਤੋਂ ਸਟਾਰਟਿੰਗ ਤੋਂ ਹੀ ਜੋ ਰੂਲਿੰਗ ਨੇ।
ਫਿਰ ਪਹਿਲੇ ਇੱਕ ਨੰਬਰ ਕਿਉਂ ਲੱਗੇ ਸੀ ਦਰਖਤ ਦੇ ਤੇ ਹੁਣ ਟਹਿਣੇ ਤੇ ਕਿਉਂ ਲੱਗ ਰਹੇ?
ਕਦੋਂ? ਨਹੀਂ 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 ਨਹੀਂ, ਟਾਹਣਿਆਂ 'ਤੇ ਨਹੀਂ ਹੁੰਦੇ ਇਹ।
ਹਾਂ,
ਇਹਦੀਆਂ ਜਿੰਨੀਆਂ ਵੀ ਬ੍ਰਾਂਚਾਂ ਨਿਕਲਣਗੀਆਂ, ਮੰਨ ਲਓ 4.5 ਫੁੱਟ ਦੇ ਥੱਲੋਂ ਨੇ, ਜੇ 4.5 ਫੁੱਟ 'ਤੇ ਦੇਖੋ ਅਸੀਂ ਨੰਬਰ ਸ਼ੁਮਾਰੀ ਕਰਦੇ ਹਾਂ, ਜੇ ਉਹਦੇ ਥੱਲੋਂ ਬ੍ਰਾਂਚਾਂ ਉਹਦੀਆਂ 3 ਹੋ ਗਈਆਂ ਜਾਂ 2 ਹੋ ਗਈਆਂ ਜਾਂ 4 ਹੋ ਗਈਆਂ ਇੱਕ ਦਰਖਤ ਦੀਆਂ, ਦੇਖੋ ਸਾਨੂੰ ਉਹਤੇ ਇੱਕ ਨੰਬਰ ਨਹੀਂ ਲਾਉਣਾ ਪੈਣਾ।
ਨਹੀਂ, ਦਰਖਤ ਤਾਂ ਇੱਕੋ ਹੀ ਹੈ, ਬ੍ਰਾਂਚ ਨਹੀਂ, ਦਰਖਤ ਇੱਕੋ ਹੀ।
ਨਹੀਂ ਨਹੀਂ, ਦਰਖਤ ਇੱਕ ਆ, ਪਰ ਉਹ 4.5 ਫੁੱਟ ਤੋਂ ਮਤਲਬ ਥੱਲੋਂ ਹੋ ਗਈਆਂ, ਉਹ ਫਿਰ ਸਾਨੂੰ ਉਹਦੇ 'ਤੇ 3 ਜਾਂ 4 ਨੰਬਰ ਉਵੇਂ ਹੀ ਲਾਉਣੇ ਪੈਣੇ ਬ੍ਰਾਂਚਾਂ ਵਾਈਜ਼ 'ਤੇ।
ਇੱਕ ਦਰਖਤ ਜਿਹੜੇ ਚੋਰੀ ਹੋ ਰਹੇ, ਰੋਜ਼ਾਨਾ ਦਰਖਤ ਚੋਰੀ ਹੋ ਰਹੇ ਭਾਖੜਾ ਤੋਂ ਲੈ ਕੇ ਆ ਚੀਕਾ ਰੋਡ ਤੱਕ। ਕੋਈ ਖਜੂਰ ਦਰਖਤ ਇੰਨੇ ਮਹਿੰਗੇ ਸੀ ਜਿਹੜੇ ਸਰਕਾਰ ਵੱਲੋਂ ਲਾਏ ਗਏ, ਉਹ ਵੀ ਚੋਰੀ ਹੋ ਰਹੇ ਆ। ਇੱਥੇ ਭਾਖੜਾ ਤੇ ਦਰਖਤ ਦੇਖ ਰਹੇ ਆਪਾਂ ਡੇਲੀ ਚੋਰੀ ਤਕਰੀਬਨ ਹੋ ਰਹੀ ਹੈ, ਉਹਦੇ ਬਾਰੇ ਦੱਸੋ।
ਇਹਦੇ ਬਾਰੇ ਦੇਖੋ, ਅਸੀਂ ਹੁਣ ਪਿਛਾਂ ਸਿਆਲ 'ਚ ਵੀ ਰਾਤ ਨੂੰ ਵੀ ਨਾਕੇ ਲਾਉਂਦੇ ਰਹੇ ਹਾਂ, ਗਸ਼ਤ ਵੀ ਕਰਦੇ ਰਹੇ ਹਾਂ ਅਤੇ ਜੋ ਵੀ ਹੈ ਦੇਖੋ ਇਹਦਾ ਕੰਟਰੋਲ ਕਰ ਰਹੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੋ ਵੀ ਸਾਨੂੰ ਮੌਕੇ 'ਤੇ ਉਹ ਫਸਦਾ ਜਾਂ ਉਹਦੀ DR ਵਗੈਰਾ ਜਾਂ ਕੁਛ ਸਾਰਾ ਕਰਦੇ ਹਾਂ, ਚਾਕ ਕਰਕੇ ਉਹਦਾ ਬਣਦਾ ਮੁਆਵਜ਼ਾ ਵਗੈਰਾ ਭਰਾਇਆ ਜਾਂਦਾ।
ਦੇਖੋ ਜੀ, ਭਾਖੜਾ ਦੇ ਨਾਲ ਐਨਵਾਇਰਮੈਂਟ ਪਾਰਕ ਤੋਂ ਅੱਗੇ ਜਾ ਕੇ ਬ੍ਰਿਕਸ਼ ਨਾ ਜੀ ਜੰਗਲਾਤ ਮਹਿਕਮੇ ਦੀ ਅਣਗਹਿਲੀ ਕਰਕੇ ਲਾ ਲਓ ਜਾਂ ਮਿਲੀ ਭੁਗਤ ਕਰਕੇ ਇੱਥੇ ਬ੍ਰਿਕਸ਼ ਕੱਟ ਦਿੰਦੇ ਨੇ ਜੀ। ਉਹ ਬ੍ਰਿਕਸ਼ 4-5 ਦਿਨ ਬਾਅਦ ਫਿਰ ਚੱਕ ਕੇ ਲੈ ਜਾਂਦੇ ਨੇ ਜੀ। ਉਹ ਤੋਂ ਬਾਅਦ ਇੱਕ ਬ੍ਰਿਕਸ਼ ਤੇ 4-4 ਵਾਰ ਨੰਬਰ ਲਗਾ ਰੱਖੇ ਨੇ ਜੀ। ਪੰਜਾਬ ਸਰਕਾਰ ਲਾ ਲਓ, ਸਰਕਾਰਾਂ ਆਪਣੀਆਂ ਕਹਿੰਦੇ ਨੇ ਜੀ ਹਰਿਆਲੀ ਵਾਸਤੇ, ਪ੍ਰਦੂਸ਼ਣ ਨੂੰ ਖਤਮ ਕਰਨ ਵਾਸਤੇ ਆਪਾਂ ਬ੍ਰਿਕਸ਼ ਲਗਾਈਏ ਜੀ। ਇੱਥੋਂ ਕੱਟ ਕੱਟ ਵੇਚ ਰਹੇ ਨੇ ਬ੍ਰਿਕਸ਼ ਅਣਗਹਿਲੀ ਕਰਕੇ।
ਕੀ ਕਹਿਣਾ ਚਾਹੁੰਦੇ ਹੋ, ਗੱਲ ਕਿਹਦੀ ਹੈ?
ਦੇਖੋ ਜੀ, ਇਹ ਹੈਗੀ ਅਣਗਹਿਲੀ ਵਿਭਾਗ ਦੀ ਅਣਗਹਿਲੀ ਹੈ ਜੀ, ਜੰਗਲਾਤ ਵਿਭਾਗ ਦੀ।
ਵਿਭਾਗ ਕੀ ਜਾਣਕਾਰੀ ਤੋਂ ਬਾਅਦ ਵੀ ਇਹ ਕੰਮ ਹੋ ਰਿਹਾ ਹੈ?
ਬਿਲਕੁਲ ਜੀ ਬਿਲਕੁਲ, ਮੈਂ ਹਰ ਰੋਜ਼ ਸੈਰ ਕਰਨ ਆਉਂਦਾ, ਮੈਂ ਦੇਖਦਾ ਇੱਥੇ ਇਹੀ ਕੰਮ ਚੱਲਦਾ।